ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ 7 ਤੋਂ ਲੈ ਕੇ 10 ਅਪ੍ਰੈਲ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਨੇ, ਕਿਸਾਨ ਲਈ ਕੀ ਅਪਡੇਟ ਹੈ, ਕਿਹਨਾਂ ਭਾਗਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ, ਕਿਹਨਾਂ ਭਾਗਾਂ ਵਿੱਚ ਹਨੇਰੀ ਝੱਖੜ ਦੇ ਆਸਾਰ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਮੌਸਮ ਦੀ ਰਿਪੋਰਟ ਦੇਖੋ, 6 ਅਪ੍ਰੈਲ ਨਿਕਲ ਚੁੱਕੀ ਹੈ, ਅੱਜ 7 ਤਰੀਕ ਹੈ। 7 ਤਰੀਕ ਤੋਂ ਲੈ ਕੇ ਤੁਸੀਂ 12 ਤਰੀਕ ਤੱਕ ਦੇਖ ਸਕਦੇ ਹੋ। 10 11 ਨੂੰ ਆਪਣਾ ਸਿਸਟਮ ਆਊਗਾ, ਉਹ ਤੋਂ ਪਹਿਲਾਂ ਮੌਸਮ ਆਪ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਟੈਂਪਰੇਚਰ ਦੀ ਗੱਲ ਕਰੀਏ, ਜੇ 7 ਅਪ੍ਰੈਲ ਆਪਣੇ ਦਿਨ ਦੇ ਟੈਂਪਰੇਚਰ ਆਪਾਂ ਨੂੰ 30 ਡਿਗਰੀ ਦੇਖਣ ਨੂੰ ਮਿਲਦੇ ਹਨ। ਆਉਂਦੇ ਦਿਨਾਂ 'ਚ ਆਪਣੇ 40 ਦੇ ਕਰੀਬ ਆਪਾਂ ਨੂੰ ਟੈਂਪਰੇਚਰ ਦੇਖਣ ਨੂੰ ਮਿਲੂਗੇ। ਆਪਣੇ 8-9 ਤਰੀਕ ਨੂੰ ਆਪਣੇ ਗਰਮੀ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲੇਗੀ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਰਾਤ ਦੇ ਟੈਂਪਰੇਚਰ ਆਪਾਂ ਨੂੰ 9-10 ਅਪ੍ਰੈਲ ਤਾਈਂ ਰਾਤ ਦੇ 22-21 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲਣਗੇ, ਜੋ ਕਿ ਕਾਫੀ ਗਰਮ ਰਾਤਾਂ ਵੀ ਹੋ ਜਾਣਗੀਆਂ, ਦਿਨ ਵੀ ਕਾਫੀ ਗਰਮ ਹੋ ਚੁੱਕੇ ਹਨ। ਧੁੱਪ ਕਾਫੀ ਆਪਣੇ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਹੀ ਹੈ। ਬਾਕੀ ਗੱਲ ਕਰੀਏ ਹਵਾ ਦੀ, ਹਵਾ ਵੀ ਆਪਣਾ ਪੂਰਾ ਸ਼ੁਰੂ ਹੋ ਚੁੱਕਾ ਹੈ ਅੱਜ ਤੋਂ। ਕਈ ਭਾਗਾਂ ਵਿੱਚ ਆਪਣੇ ਕੱਲ੍ਹ ਵੀ ਪੂਰਾ ਚੱਲ ਰਿਹਾ ਸੀ, ਬਾਕੀ ਅੱਜ ਤੋਂ ਆਪਣੇ ਪੂਰਾ ਸ਼ੁਰੂ ਹੋ ਚੁੱਕਾ ਹੈ। ਆਪਣੇ ਪੂਰਾ ਤੁਹਾਨੂੰ ਪਤਾ ਹੈ, ਦੁਪਹਿਰ ਨੂੰ ਪੂਰਾ ਮਰ ਜਾਂਦਾ ਹੈ, ਜਿਸ ਨਾਲ ਆਪਣੇ ਕਾਫੀ ਗਰਮੀ ਦੇਖਣ ਨੂੰ ਮਿਲੂਗੀ ਦੁਪਹਿਰ ਤੇ ਸ਼ਾਮ ਨੂੰ, ਤੇ ਰਾਤ ਅਤੇ ਸਵੇਰ ਨੂੰ ਆਪਾਂ ਨੂੰ ਪੂਰਾ ਦੇਖਣ ਨੂੰ ਮਿਲੂਗਾ, ਜਿਸ ਨਾਲ ਆਪਣੇ ਗਰਮੀ ਵਿੱਚ ਹੋਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਗੱਲ ਕਰੀਏ ਮੌਸਮ ਅੱਜ ਆਪਾਂ ਨੂੰ ਬਿਲਕੁਲ ਸਾਫ਼ ਦੇਖਣ ਨੂੰ ਮਿਲਿਆ। 7 ਅਪ੍ਰੈਲ ਦੇ ਆਪਣੇ 4:30 ਵਜੇ ਦੀਆਂ ਤਸਵੀਰਾਂ ਹਨ। ਬਾਕੀ ਗੱਲ ਕਰੀਏ ਤੁਸੀਂ ਦੇਖ ਸਕਦੇ ਹੋ, ਇਹ ਆਪਣੇ 10 ਤਰੀਕ ਪੰਜਾਬ ਦੇ ਆਪਣੇ ਸਿਸਟਮ ਆਪਣੇ ਦਰਮਿਆਨੇ ਪੱਧਰ ਦਾ। ਇਹ ਸਿਸਟਮ ਕੋਈ ਬਾਹਲੇ ਜ਼ਿਆਦਾ ਭਾਰੇ ਲੈਵਲ ਦਾ ਵੀ ਨਹੀਂ ਹੈ ਕਿ ਆਪਣੇ ਪੰਜਾਬ 'ਚ ਕਾਫੀ ਵੱਡੀਆਂ ਕਾਰਵਾਈਆਂ ਪਾਊਗਾ, ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈ। ਆਪਣੇ ਪੰਜਾਬ 'ਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਕਈਆਂ ਕਈ ਇਲਾਕਿਆਂ ਵਿੱਚ ਥੋੜ੍ਹੇ ਬਹੁਤੇ ਥੋੜ੍ਹੇ ਟਾਈਮ ਲਈ ਆਪਾਂ ਨੂੰ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਨਹੀਂ ਤਾਂ ਜ਼ਿਆਦਾਤਰ ਪੰਜਾਬ ਦੇ ਭਾਗਾਂ ਵਿੱਚ ਆਪਾਂ ਨੂੰ ਹਲਕਾ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਸਿਸਟਮ ਦੀ ਗੱਲ ਕਰੀਏ, ਇਹ ਸਿਸਟਮ ਬਾਕੀ ਨਿਰਭਰ ਕਰਦਾ ਆਪਣੇ 9 ਤਰੀਕ ਨੂੰ, ਆਪਣੇ 7, 8, 9 ਨੂੰ ਕਿੰਨੀ ਕੁ ਧੁੱਪ ਦੇਖਣ ਨੂੰ ਮਿਲੂਗੀ। 7, 8, 9 ਤੋਂ ਧੁੱਪ ਦੇਖਣ ਨੂੰ ਮਿਲੂਗੀ, ਇਹ ਡਿਪੈਂਡ ਬਾਕੀ ਜ਼ਿਆਦਾ 9 ਤੇ ਕਰਦਾ ਹੈ। ਜਾਂ 9 ਤਰੀਕ ਨੂੰ ਆਪਣੇ ਕਾਫੀ ਤਕੜੀ ਧੁੱਪ ਦੇਖਣ ਨੂੰ ਮਿਲੀ, ਹੀਟ ਵਧੀ, ਇਹ ਸਿਸਟਮ ਹੋਰ ਤਕੜਾ ਹੋਊਗਾ। ਜੇ ਧੁੱਪ ਨਹੀਂ ਦੇਖਣ ਨੂੰ ਮਿਲੀ ਤੇ ਸਿਸਟਮ ਆਪਣੇ ਦਰਮਿਆਨੇ ਪੱਧਰ ਤੇ ਹੀ ਰਹੂਗਾ। ਬਾਕੀ ਪੂਰਬੀ ਹਵਾ ਵੀ ਵਿੱਚ ਕਾਫੀ ਸਹਿਯੋਗ ਪਾਉਣਗੀਆਂ, ਪੂਰੇ ਨਾਲ ਵੀ ਸਿਸਟਮ ਥੋੜ੍ਹਾ ਤਕੜਾ ਹੋ ਸਕਦਾ ਹੈ। ਬਾਕੀ ਜੋ ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਆਪਣੇ ਹਲਕੇ ਦਰਮਿਆਨੇ ਤੇ ਕਈ ਕਈ ਭਾਗਾਂ ਵਿੱਚ ਗੜੇਮਾਰੀ ਹੋ ਸਕਦੀ ਹੈ। ਗੜੇਮਾਰੀ ਤੋਂ ਇਨਕਾਰ ਨਹੀਂ ਕਰ ਸਕਦੇ, ਗੜੇਮਾਰੀ ਬਹੁਤ ਜ਼ਿਆਦਾ ਤਕੜੀ ਨਹੀਂ ਦੇਖਣ ਨੂੰ ਮਿਲੂਗੀ, ਪਰ ਆਪਣੇ ਹਰਿਆਣੇ ਦੇ ਕਈ ਭਾਗ ਹੋ ਗਏ, ਪੰਜਾਬ ਦੇ, ਇਹਨਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕਰ ਸਕਦੇ। ਬਾਕੀ ਮਾਲਵੇ ਦੇ ਥੋੜ੍ਹੇ ਜ਼ਿਆਦਾ ਭਾਗਾਂ ਵਿੱਚ ਆਸਾਰ ਹਨ ਗੜੇਮਾਰੀ ਦੇ ਤੇ ਮੀਂਹ ਦੇ ਵੀ ਥੋੜ੍ਹੇ ਜਿਹੇ ਮਾਲਵੇ ਵਿੱਚ ਜ਼ਿਆਦਾ ਆਸਾਰ ਹਨ। ਬਾਕੀ ਹਨੇਰੀ ਵੀ ਚੱਲ ਸਕਦੀ ਹੈ ਆਪਣੇ 10 ਤਰੀਕ ਨੂੰ ਜਾਂ 9 ਤਰੀਕ ਦੀ ਰਾਤ ਨੂੰ ਆਪਣੇ ਹਨੇਰੀ ਵੀ ਜ਼ਰੂਰ ਦੇਖਣ ਨੂੰ ਮਿਲੇਗੀ ਪੰਜਾਬ ਦੇ ਲਗਭਗ ਸਾਰੇ ਭਾਗਾਂ ਵਿੱਚ। ਹਨੇਰੀ ਬਾਹਲੀ ਜ਼ਿਆਦਾ ਨਹੀਂ, ਪਰ ਆਪਣੇ 40 ਤੋਂ ਲੈ ਕੇ 50 ਕਿਲੋਮੀਟਰ ਜਾਂ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਕੁੱਲ ਮਿਲਾ ਕੇ ਅੱਜ 7 ਤਰੀਕ, 7 ਤੋਂ ਲੈ ਕੇ 9 ਤੱਕ ਆਪਣਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। ਮੌਸਮ ਵਿੱਚ ਕੋਈ ਖਾਸ ਤਬਦੀਲੀ ਨਹੀਂ ਹੈ। ਬਾਕੀ ਹੀਟ ਵੇਵ ਦੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋ ਚੁੱਕੇ ਨੇ ਤੇ 10 ਤੇ 11 ਨੂੰ ਆਪਣਾ ਮੀਂਹ ਦੇਖਣ ਨੂੰ ਮਿਲੂਗਾ ਆਪਣੇ ਦਰਮਿਆਨੇ ਪੱਧਰ ਦਾ ਤੇ ਹਨੇਰੀ ਚੱਲੂਗੀ। 2 ਦਿਨਾਂ ਲਈ ਆਪਣੇ ਟੈਂਪਰੇਚਰ ਥੋੜ੍ਹੀ ਠੰਡ ਹੋਊਗੀ, ਉਸ ਤੋਂ ਬਾਅਦ ਥੋੜ੍ਹੇ ਜਿਹੇ ਟੈਂਪਰੇਚਰ ਥੱਲੇ ਆਉਣਗੇ, ਪਰ 2-3 ਦਿਨਾਂ ਬਾਅਦ ਫੇਰ ਆਪਣੇ ਟੈਂਪਰੇਚਰ ਅਪ ਹੋਣੇ ਸ਼ੁਰੂ ਹੋ ਜਾਣਗੇ 15-16 ਡਿਗਰੀ ਤਾਈਂ, ਸੌਰੀ, 15-16 ਅਪ੍ਰੈਲ ਨੂੰ ਆਪਣੇ ਫੇਰ ਟੈਂਪਰੇਚਰ 40 ਡਿਗਰੀ ਨੂੰ ਹੱਥ ਪਾ ਲੈਣਗੇ ਦਿਨ ਦੇ, ਰਾਤ ਦੇ ਆਪਣੇ 22 ਡਿਗਰੀ ਦੇਖਣ ਨੂੰ ਮਿਲਣਗੇ ਟੈਂਪਰੇਚਰ। 2-3 ਦਿਨਾਂ ਲਈ ਹੀ ਇਹ ਸਿਸਟਮ ਦੇ ਨਾਲ ਰਾਹਤ ਦੇਖਣ ਨੂੰ ਮਿਲੇਗੀ ਪੰਜਾਬ 'ਚ। ਗਰਮੀ ਹੁਣ ਕਾਫੀ ਵੱਡੇ ਪੱਧਰ ਤੇ ਜ਼ੋਰ ਫੜ ਰਹੀ ਹੈ ਪੰਜਾਬ ਦਾ। ਬਾਕੀ ਆਉਂਦੇ ਦਿਨਾਂ 'ਚ ਕੋਈ ਮੌਸਮ ਵਿਭਾਗ ਰਿਪੋਰਟਾਂ ਆਉਂਦੀਆਂ ਹਨ, ਮੀਂਹ ਕਣੀ ਅਸਾਰ ਵੱਧਦੇ ਹਨ ਜਾਂ ਘਟਦੇ ਹਨ, ਕਿਸਾਨ ਲਈ ਅਪਡੇਟ ਕੋਈ ਹੈ ਜਾਂ ਨਹੀਂ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਬਾਕੀ ਕਿਸਾਨ ਵੀਰ, ਲਗਭਗ ਕਣਕ ਸਾਰੀ ਹੁਣ ਪੱਕ ਚੁੱਕੀ ਹੈ, ਕੋਈ ਪਾਣੀ ਤੇ ਨਹੀਂ ਲਾ ਰਿਹਾ। ਅਗਰ ਕੋਈ ਪਾਣੀ ਲਾ ਰਿਹਾ ਤਾਂ ਨਾ ਲਾਓ। ਬਾਕੀ ਲਗਭਗ ਹੁਣ ਸਾਰੀਆਂ ਕਣਕਾਂ ਪੱਕ ਚੁੱਕੀਆਂ ਹਨ, ਵਾਢੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। 13 ਤਰੀਕ ਨੂੰ ਆਪਣੀ ਵਿਸਾਖੀ ਹੈ, ਵਿਸਾਖੀ ਤੋਂ ਪਹਿਲਾਂ ਆਪਣਾ ਇੱਕ ਸਿਸਟਮ ਲੱਗ ਜੂਗਾ ਜੋ ਕਿ ਦਰਮਿਆਨੇ ਪੱਧਰ ਦਾ ਹੀ ਹਾਲੇ ਤਾਈਂ। ਜੇ ਤਕੜਾ ਹੋਊਗਾ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ। ਬਾਕੀ ਅੱਜ ਦੀ ਵੀਡੀਓ ਨਹੀਂ, ਧੰਨਵਾਦ।